ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਔਰ ਮੈਂ ਕਲਸਟਰ ਮੈਨੇਜਰ ਹਾਂ ਰਿਜ ਓਵਰਸੀਜ਼ ਦੇ ਵਿੱਚ ਐਂਡ ਰਿਜ ਓਵਰਸੀਜ਼ ਨੂੰ ਤਕਰੀਬਨ ਸੋਲਾਂ ਸਾਲ ਹੋ ਗਏ ਨੇ। ਅ, ਅੰਮ੍ਰਿਤਸਰ ਹੈੱਡ ਆਫਿਸ, ਗੁਰਦਾਸਪੁਰ, ਜਲੰਧਰ, ਜੰਮੂ ਐਂਡ ਜ਼ੀਰਕਪੁਰ ਬ੍ਰਾਂਚੇਸ ਹੈ।
ਸਰ, ਕਿਹੜੇ ਕਿਹੜੇ ਵੀਜ਼ੇ ਡੀਲ ਕਰ ਰਹੇ ਹੋ ਤੁਸੀਂ ਅੱਜ, ਕਿਹੜੇ ਕਿਹੜੇ ਕੰਟਰੀ ਡੀਲ ਕਰ ਰਹੇ
ਆ ਵੀਜ਼ਾ ਸਰ, ਅਸੀਂ ਸਟੱਡੀ ਵੀਜ਼ਾ ਮੋਸਟਲੀ ਡੀਲ ਕਰਦੇ ਹਾਂ, ਜਿਹਦੇ ਵਿੱਚ Australia, U K, Canada, U S A major countries ਨੇ ਜਿੱਥੇ ਬੱਚੇ ਜਾਣਾ ਚਾਹੁੰਦੇ ਨੇ ਫਰਦਰ ਸਟੱਡੀ ਵਾਸਤੇ। ਬਾਕੀ ਯੂਰਪ ਦੇ ਵਿੱਚ ਵੀ ਕੁਝ ਕੰਟਰੀਜ਼ ਇਹੋ ਜਿਹੀ ਹੈਗੀਆਂ ਨੇ ਜਿਹੜੇ ਅੱਜ ਕੱਲ੍ਹ ਬੱਚਿਆਂ ਦੀ ਪ੍ਰੈਫਰਡ ਕੰਟਰੀਜ਼ ਜਿਹੜੀਆਂ ਬਣ ਰਹੀਆਂ ਨੇ, ਉਹ 'ਚ ਫਿਨਲੈਂਡ ਹੈ, ਜਰਮਨੀ ਹੈ, ਡੈਨਮਾਰਕ ਹੈ ਐਂਡ ਇਟਲੀ।
ਹੋ? ਸਰ, ਜਿਹੜੇ ਸਟੱਡੀ ਵੀਜ਼ਾ ਤੇ ਬੱਚੇ ਜਾ ਰਹੇ ਨੇ ਇਸ ਵੇਲੇ, ਅਹ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਇਸ ਵੇਲੇ।
ਜੀ। ਜੀ। ਜੀ।
ਅਹ ਜਿਹੜੀਆਂ ਮੁਸ਼ਕਲਾਂ ਤੁਹਾਡੇ ਕੋਲ ਆਉਂਦੀਆਂ ਵੀ ਹੋਣਗੀਆਂ, ਉਹ ਜ਼ਿਆਦਾ ਮੁਸ਼ਕਲਾਂ ਕਿਹੜੀਆਂ ਕ੍ਰੀਏਟ ਹੁੰਦੀਆਂ?
ਜੀ। ਅਹ ਜੇ ਮੈਂ ਗੱਲ ਕਰਾਂ ਕਿ ਸਟੱਡੀ ਵੀਜ਼ਾ ਤੇ ਜਿਹੜਾ ਬੱਚਾ ਇੱਧਰੋਂ ਜਾਣ ਜਾਣਾ ਚਾਹੁੰਦਾ ਹੈ, ਅਹ ਪਹਿਲੇ ਤੇ ਉਹਦੇ ਕੋਲ ਕੁਛ ਪੇਰੈਂਟਸ ਦੇ ਡਾਕੂਮੈਂਟ ਦੇ ਕਰਕੇ ਪ੍ਰੋਬਲਮ ਆਉਂਦੀ ਹੈ, ਜਿਹਦੇ ਵਿੱਚ ਉਹਨਾਂ ਦੇ ਪ੍ਰੋਪਰ ਇਨਕਮ ਪ੍ਰੂਫ, ਜਿਵੇਂ ਕਿ ਆਸਟ੍ਰੇਲੀਆ ਡਿਮਾਂਡ ਕਰਦਾ ਕਿ ਪ੍ਰੋਪਰ ਇਨਕਮ ਪ੍ਰੂਫ ਹੋਣੇ ਚਾਹੀਦੇ ਨੇ, ਤੇ ਬਾਰਾਂ ਤੋਂ ਪੰਦਰਾਂ ਲੱਖ ਦੇ ਵਿੱਚ ਸਾਲ ਦੀ ਇਨਕਮ ਜਿਹੜੀ ਹੈ ਪੇਰੈਂਟਸ ਗੇਨ ਕਰਦੇ ਹੋਣ, ਰੈਗੂਲਰ ਉਹਨਾਂ ਦਾ ਇਨਕਮ ਪ੍ਰੂਫ ਹੋਵੇ, ਜੇ ਬਿਜ਼ਨਸ ਕਰ ਰਿਹਾ ਤੇ ਬਿਜ਼ਨਸ ਪ੍ਰੂਫ ਹੋਵੇ, ਜੇ ਕੋਈ ਸੈਲਰੀਡ ਕਲਾਸ ਹੈ ਤੇ ਉਹਨਾਂ ਦੇ ਫਾਰਮ ਸੋਲਾਂ ਵਗੈਰਾ ਉਹਨਾਂ ਦੇ ਪ੍ਰੋਪਰ ਹੋਣ ਹਰ ਸਾਲ ਦੇ ਰੈਗੂਲਰ ਬੇਸ ਦੇ ਉੱਤੇ। ਅਹ ਇਹ ਚੀਜ਼ਾਂ ਅ, ਦੇ ਕਰਕੇ ਬੱਚਿਆਂ ਨੂੰ ਅਹ ਜਿਹੜਾ ਕਿਸੇ ਵੇਲੇ ਰਿਫਿਊਜ਼ਲ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਹ ਚੀਜ਼ਾਂ ਨਹੀਂ ਹੁੰਦੀਆਂ। ਤੇ ਕੁਝ ਕੰਟਰੀਜ਼ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਇਸ ਇਹਨਾਂ ਚੀਜ਼ਾਂ ਨੂੰ ਬਹੁਤ ਤਵੱਜੋ ਦਿੰਦੀਆਂ ਆਪਣੀ ਵੀਜ਼ਾ ਫਾਈਲਿੰਗ ਦੇ ਵਿੱਚ।
ਅਹ ਜਿਹੜੇ ਲੋਕ ਸਰ ਅਹ ਮਤਲਬ ਪਿੰਡਾਂ ਨਾਲ ਜੁੜੇ ਵਾਹੀ ਕਰਦੇ ਆ, ਉਹਨਾਂ ਦੀ ਪ੍ਰੋਫਾਈਲ ਤੇ ਕਿਸ ਤਰ੍ਹਾਂ ਉਹਨਾਂ ਤੇ ਸੈੱਟ ਕਰਦੇ?
ਜੀ। ਦੇਖੋ, ਉਹਨਾਂ ਜਿਹੜੇ ਲੋਕ ਵਾਹੀ ਕਰਦੇ ਨੇ, ਉਹਨਾਂ ਦੇ ਕੋਲ ਅ, ਜਦੋਂ ਜ਼ਮੀਨ ਦਾ ਉਹ ਅ, ਜਿਹੜੀ ਫਸਲ ਬੀਜਦੇ ਨੇ, ਜਦੋਂ ਉਹ ਫਸਲ ਵੇਚਦੇ ਨੇ ਤੇ ਉਹਨਾਂ ਨੂੰ ਜੇ ਫਾਰਮ ਵਗੈਰਾ ਮਿਲਦੇ ਨੇ ਆੜ੍ਹਤੀਆਂ ਕੋਲੋਂ। ਉਹ ਜੇ ਫਾਰਮ ਦੇ ਬੇਸ ਦੇ ਉੱਤੇ ਇੱਕ ਤਹਿਸੀਲਦਾਰ ਦਾ ਸਰਟੀਫਿਕੇਟ ਬਣਦਾ ਹੈ, ਜਿਹਨੂੰ ਆਪਾਂ ਤਹਿਸੀਲਦਾਰ ਦਾ ਇਨਕਮ ਸਰਟੀਫਿਕੇਟ ਕਹਿ ਦਿੰਦੇ ਹਾਂ। ਉਹ ਬੰਦੇ ਦੇ ਨਾਂ 'ਤੇ ਜਿੰਨੀ ਲੈਂਡ ਹੁੰਦੀ ਹੈ ਜਾਂ ਜਿੰਨੀ ਉਹ ਅ, ਅ, ਆਪਣੇ ਲੈਂਡ ਮਾਲਕੀਅਤ ਤੋਂ ਇਲਾਵਾ ਠੇਕੇ ਦੇ ਉੱਤੇ ਵੀ ਜ਼ਮੀਨ ਲੈ ਕੇ ਵਾਹੁੰਦੇ ਨੇ, ਉਹਦੀ ਸਾਰੀ ਇਨਕਮ ਉਹਦੇ ਤਹਿਸੀਲਦਾਰ ਦੇ ਸਰਟੀਫਿਕੇਟ ਦੇ ਉੱਤੇ ਜਿਹੜੀ ਆ ਉਹ ਸ਼ੋਅ ਹੋ ਜਾਂਦੀ ਹੈ ਕਿ ਸਾਲ ਦਾ ਇੰਨਾ ਪੈਸਾ ਇਹ ਕਮਾਉਂਦੇ ਆ। ਬਟ ਅਨਫੋਰਚੂਨੇਟਲੀ ਆਸਟ੍ਰੇਲੀਆ, ਖਾਸ ਕਰਕੇ ਆਸਟ੍ਰੇਲੀਆ ਦੀ ਜੇ ਮੈਂ ਗੱਲ ਕਰਾਂ ਤੇ ਉਹਦੇ 'ਚ ਕੁਛ ਇਹੋ ਜਿਹੀਆਂ ਯੂਨੀਵਰਸਿਟੀਜ਼ ਹੈਗੀਆਂ ਨੇ ਜਿਹੜੀਆਂ ਐਗਰੀਕਲਚਰ ਲੈਂਡ ਨੂੰ ਅ, ਜਿਹੜੀਆਂ ਉਹਨਾਂ ਨੇ ਮਤਲਬ ਉਹਨੂੰ ਬਲੈਕ ਲਿਸਟ ਕੀਤਾ ਹੋਇਆ, ਐਗਰੀਕਲਚਰ ਲੈਂਡ ਨੂੰ ਉਹ ਪ੍ਰੋਪਰ ਜਿਹੜਾ ਇਨਕਮ ਦਾ ਪ੍ਰੂਫ ਨਹੀਂ ਅ, ਗਿਣਦੀਆਂ। ਉਹਦੇ ਨਾਲ ਨਾਲ ਕੁਛ ਨਾ ਕੁਛ ਇਨਕਮ ਉਹ ਬਿਜ਼ਨਸ ਦੀ ਜਾਂ ਸੈਲਰੀ ਦੀ ਹੋਣੀ ਚਾਹੀਦੀ ਹੈ ਪੇਰੈਂਟਸ ਦੇ ਕੋਲ। ਤੇ ਜੇ ਪ੍ਰੋਪਰ ਕੋਈ ਅ, ਸਿਰਫ ਐਗਰੀਕਲਚਰ ਲੈਂਡ ਤੋਂ ਹੀ ਉਹਨਾਂ ਦਾ ਅ, ਗੁਜ਼ਾਰਾ ਚੱਲ ਰਿਹਾ ਹੈ, ਉਹਦੀ ਹੀ ਇਨਕਮ ਪ੍ਰੂਫ ਉਹਨਾਂ ਕੋਲ ਹੈਗੇ ਨੇ, ਤੇ ਉਹਦੇ ਵਿੱਚ ਉਹਨਾਂ ਨੂੰ ਫਿਰ ਪ੍ਰੋਪਰ ਮੈਂ ਇਹੋ ਹੀ ਗਾਈਡ ਕਰਾਂਗਾ ਕਿ ਰੈਗੂਲਰ ਬੇਸ ਦੇ ਉੱਤੇ ਆਪਣੇ ਜੇ ਫਾਰਮ ਨੂੰ ਲੈ ਕੇ ਰੱਖਣ ਆੜ੍ਹਤੀ ਕੋਲ। ਜਿਹੜੀਆਂ ਯੂਨੀਵਰਸਿਟੀ ਨਹੀਂ ਮੰਨਦੀਆਂ, ਉਹ ਯੂਨੀਵਰਸਿਟੀ 'ਚ ਅਪਲਾਈ ਕਰਨ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਤੁਸੀਂ ਅਪਲਾਈ ਕਰਦੇ ਹੋ, ਆਫਰ ਲੈਟਰ ਆ ਜਾਂਦੀ ਆ, then ਤੁਸੀਂ ਜਦੋਂ ਜੀਟੀ ਵਾਸਤੇ ਡਾਕੂਮੈਂਟ ਭੇਜਦੇ ਹੋ ਐਗਰੀਕਲਚਰ ਦੇ, ਤੇ ਉਹ ਫਿਰ ਉਹ ਰਿਜੈਕਟ ਹੋ ਜਾਂਦੀ ਤੁਹਾਡੀ ਜੀਟੀ। ਉਹਦੇ ਵਿੱਚ ਤੁਹਾਡਾ ਟਾਈਮ ਵੇਸਟ ਹੁੰਦਾ, ਬੱਚੇ ਦਾ ਟਾਈਮ ਵੇਸਟ ਹੁੰਦਾ, ਕਿਸੇ ਵੇਲੇ ਬੱਚੇ ਦਾ ਸਾਲ ਸਾਲ ਬੀਤ ਜਾਂਦਾ ਉਹਦੇ 'ਚ, ਉਹ ਉਸ ਸਾਲ 'ਚ ਫਿਰ ਦੁਬਾਰਾ ਇੱਥੇ ਇੰਡੀਆ ਦੇ ਵਿੱਚ ਵੀ ਐਡਮਿਸ਼ਨ ਨਹੀਂ ਲੈਣ ਜੋਗਾ ਹੁੰਦਾ। ਉਹਦੀ ਡੈਡਲਾਈਨ ਜਿਹੜੀਆਂ ਇੱਧਰ ਦੀਆਂ ਵੀ ਅਹ, ਗੁਜ਼ਰ ਚੁੱਕੀਆਂ ਹੁੰਦੀਆਂ। ਤੇ ਉਹਦੇ ਨਾਲ ਬੈਟਰ ਇਹੀ ਹੈ ਕਿ ਤੁਸੀਂ ਉਹਨਾਂ ਯੂਨੀਵਰਸਿਟੀਜ਼ ਦੇ ਵਿੱਚ ਹੀ ਅਪਲਾਈ ਕਰੋ ਜਿਹਦੇ ਵਿੱਚ ਐਗਰੀਕਲਚਰ, ਜੇ ਤੁਹਾਡੇ ਕੋਲ ਇਨਕਮ ਐਗਰੀਕਲਚਰ ਦੀ ਹੈ ਤੇ ਸਿਰਫ ਉਹ ਐਗਰੀਕਲਚਰ ਇਨਕਮ ਦੀ ਅਗਰ ਐਕਸੈਪਟ ਕਰ ਰਹੀਆਂ ਨੇ ਉਹ ਇਨਕਮ ਤੁਹਾਡੀ, ਤੇ ਫਿਰ ਉਹਨਾਂ ਯੂਨੀਵਰਸਿਟੀ 'ਚ ਹੀ ਅਪਲਾਈ ਕਰੋ ਤੁਸੀਂ।
ਐ ਸਰ, ਇਹਦੇ ਵਾਸਤੇ ਆਈਲੈਟਸ ਹੋਣੀ ਜ਼ਰੂਰੀ ਹੈ ਸਾਰੇ?
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਮੇਜਰ ਆਈਲਟਸ ਐਂਡ ਪੀਟੀਈ ਜਿਹੜੀ ਆ, ਉਹ ਤਕਰੀਬਨ ਹਰ ਕੰਟਰੀ ਨੇ ਇਹ ਮੈਂਡੇਟਰੀ ਕੀਤੀ ਹੋਈ ਆ। ਕੁਝ ਯੂਨੀਵਰਸਿਟੀਜ਼, ਕਾਲਜਸ ਜਿਹੜੇ ਆ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ ਹੈਗੇ, ਜਿਹੜੇ ਵਿਦਆਊਟ ਆਈਲਟਸ ਵੀ ਬੱਚਿਆਂ ਨੂੰ ਲੈ ਲੈਂਦੇ ਨੇ। ਅਹ ਬਾਕੀ ਕੈਨੇਡਾ ਤੇ ਆਸਟ੍ਰੇਲੀਆ ਵਰਗੀ ਜਿਹੜੀਆਂ ਮੇਜਰ ਕੰਟਰੀਜ਼ ਹੈਗੀਆਂ ਨੇ, ਉਹ ਉਹਦੇ ਵਿੱਚ ਆਈਲਟਸ ਜਿਹੜੀ ਆ ਉਹ ਜ਼ਰੂਰੀ ਹੈ, ਆਈਲਟਸ ਜਾਂ ਪੀਟੀਈ ਜ਼ਰੂਰੀ ਹੈ ਜੀ।
ਆਈਲੈਟਸ ਵਾਸਤੇ ਤੁਸੀਂ ਕੋਈ ਮਦਦ ਕਰਦੇ ਹੋ ਜੀ?
ਦੇਖੋ, ਆਈਲਟਸ ਸੈਂਟਰ ਅਸਾਂ ਅਸੀਂ ਤਾਂ ਨਹੀਂ ਆਈਲਟਸ ਸੈਂਟਰ ਰਨ ਨਹੀਂ ਕਰ ਰਹੇ ਅਸੀਂ। ਅ, ਅ, ਪੰਜਾਬ ਦੇ ਵਿੱਚ ਅਸੀਂ ਆਈਲਟਸ ਨਹੀਂ ਕਰਵਾ ਰਹੇ। ਹਾਂ, ਜੰਮੂ ਦੇ ਵਿੱਚ ਸਾਡਾ ਕੋਰ ਮੋਡਿਊਲ ਦੇ ਨਾਮ ਤੇ ਉੱਤੇ ਆਈਲਟਸ ਸੈਂਟਰ ਚੱਲ ਰਿਹਾ, ਜਿਹਦੀਆਂ ਜੰਮੂ ਦੇ ਵਿੱਚ ਦੋ ਬ੍ਰਾਂਚਿਸ ਹੈਗੀਆਂ ਨੇ। ਇੱਕ ਗ੍ਰੀਨਫੀਲਡ ਇਲਾਕੇ 'ਚ ਹੈ ਤੇ ਇੱਕ ਆਰਐਸਪੁਰਾ ਦੇ ਕੋਲ ਪੈਂਦੀ ਹੈ। ਉੱਥੇ ਅਸੀਂ ਆਈਲਟਸ ਜ਼ਰੂਰ ਕਰਾਉਂਦੇ ਹਾਂ, ਬਟ ਪੰਜਾਬ ਦੇ ਵਿੱਚ ਅਗਰ ਕੋਈ ਬੱਚਾ ਆਈਲਟਸ ਕਰਨ ਤੋਂ ਬਿਨਾਂ ਆਉਂਦਾ ਹੈ ਤੇ ਉਹਨੂੰ ਅਸੀਂ ਗਾਈਡ ਕਰਦੇ ਹਾਂ, ਜਾਂ ਤੇ ਤੂੰ ਯੂਰਪ ਦੇ ਵਿੱਚ ਕੋਈ ਕੰਟਰੀ ਦੇਖ ਲੈ ਜਾਂ ਯੂਕੇ ਹੈ ਵਿਦਆਊਟ ਆਈਲਟਸ, ਤੇ ਜਾਂ ਫਿਰ ਕਿਤੋਂ ਆਈਲਟਸ ਜਾਂ ਪੀਟੀਈ ਕਰਕੇ ਆ।
ਠੀਕ ਹੈ ਸਰ, ਜਿਹੜੇ ਬੱਚੇ ਬਾਹਰ ਜਾਂਦੇ ਨੇ, ਕਿਉਂਕਿ ਉਹ ਇੰਨੀਆਂ ਫੀਸਾਂ ਅਫੋਰਡ ਕਰ ਨਹੀਂ ਪਾਉਂਦੇ, ਉਹਨਾਂ ਨੂੰ ਕੋਈ ਵਰਕ ਵਾਸਤੇ ਵੀ ਕੋਈ ਸਿਸਟਮ ਮਿਲਦਾ ਤੇ ਹੁੰਦਾ?
ਜੀ। ਜੀ ਜੀ ਦੇਖੋ, Australia, Canada, U K major countries ਜਿਹੜੀਆਂ ਹੈਗੀਆਂ, ਇਹ ਤਕਰੀਬਨ ਵੀਹ ਆਵਰਸ ਪਰ ਵੀਕ ਦੇ ਹਿਸਾਬ ਨਾਲ ਤੁਹਾਨੂੰ ਕੰਮ ਕਰਨ ਦੀ ਇਜਾਜ਼ਤ ਦਿੰਦੀਆਂ ਨੇ ਤੁਹਾਡੀ ਸਟੱਡੀ ਦੇ ਦੌਰਾਨ। ਜਦੋਂ ਤੁਹਾਡੀ ਸਟੱਡੀ ਨਹੀਂ ਚੱਲਦੀ ਹੁੰਦੀ, ਜਿਵੇਂ ਤੁਹਾਡਾ ਸਮੈਸਟਰ ਕੰਪਲੀਟ ਹੋ ਜਾਂਦਾ, ਉਦੋਂ ਤੁਸੀਂ ਚਾਲੀ ਆਵਰਸ ਪਰ ਵੀਕ ਦੇ ਹਿਸਾਬ ਨਾਲ ਕੰਮ ਕਰ ਸਕਦੇ ਹੋ। ਉੱਥੇ ਤੁਸੀਂ ਅਹ, ਜਿਹੜਾ ਤੁਹਾ- ਉਹਦੇ ਨਾਲ ਤੁਸੀਂ ਆਪਣੀ ਫਰਦਰ ਫੀਸਿਸ ਵਗੈਰਾ ਕੱਟ ਸਕਦੇ ਹੋ।
ਐ ਸਰ, ਜਦੋਂ ਆਪਣਾ ਕੋਰਸ ਉੱਧਰ ਦਾ ਪੂਰਾ ਹੋ ਜਾਂਦਾ, ਉਸ ਤੋਂ ਬਾਅਦ ਫਿਰ ਕਿੰਨਾ ਚਿਰ ਦਾ ਉਹ ਵੀਜ਼ਾ ਤੋਂ ਹੋਰ ਮਿਲ ਜਾਂਦਾ?
ਜੀ ਦੇਖੋ, ਯੂਕੇ ਦੀ ਮੈਂ ਗੱਲ ਕਰਾਂ ਤੇ ਉਹਦੇ ਵਿੱਚ ਕੋਰਸ ਬੈਚਲਰ ਡਿਗਰੀ ਕੰਪਲੀਟ ਕਰਨ ਤੋਂ ਬਾਅਦ ਉਹਨੂੰ ਮਾਸਟਰ ਡਿਗਰੀ ਕਰਨੀ ਪੈਂਦੀ ਹੈ। ਉਹ ਫਿਰ ਉਹਨੂੰ ਦੋ ਸਾਲ ਦਾ ਵਰਕ ਪਰਮਿਟ ਮਿਲਦਾ ਹੈ, ਜਾਂ ਕਿਸੇ ਵੇਲੇ ਬੈਚਲਰ ਡਿਗਰੀ ਤੋਂ ਬਾਅਦ ਵੀ ਤੁਸੀਂ ਵਰਕ ਪਰਮਿਟ ਲਈ ਐਲੀਜੀਬਲ ਹੁੰਦੇ ਹੋ ਤੇ ਤੁਸੀਂ ਦੋ ਸਾਲ ਦਾ ਵਰਕ ਪਰਮਿਟ ਲੈ ਸਕਦੇ ਹੋ। ਕੈਨੇਡਾ ਦੇ ਵਿੱਚ ਵੀ ਡਿਪਲੋਮਾ ਤੋਂ ਬਾਅਦ ਵਰਕ ਪਰਮਿਟ ਤੁਸੀਂ ਲੈ ਸਕਦੇ ਹੋ। ਆਸਟ੍ਰੇਲੀਆ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ ਆਪਣੀ ਡਿਗਰੀ ਕੰਪਲੀਟ ਕਰਨ ਤੋਂ ਬਾਅਦ। ਬਟ ਜਿਹੜੇ ਬੱਚੇ ਸਟੱਡੀ ਵਿੱਚ ਛੱਡ ਦਿੰਦੇ ਨੇ, ਸਟੱਡੀ ਕੰਪਲੀਟ ਨਹੀਂ ਕਰਦੇ, ਅ, ਉਹ ਮਤਲਬ ਜਾਂਦਿਆਂ ਹੀ ਸੋਚਦੇ ਨੇ ਕਿ ਅਸੀਂ ਵਰਕ 'ਚ ਕਨਵਰਟ ਕਰ ਲਈਏ, ਉਹਨਾਂ ਵਾਸਤੇ ਅੱਗੇ ਜਾ ਕੇ ਫਿਰ ਪ੍ਰੋਬਲਮ ਆਉਂਦੀ।
ਸਰ, ਇੱਕ ਕੁਐਸਚਨ ਬੜਾ ਕਲੀਅਰ ਕਰਨ ਵਾਲਾ ਤੁਹਾਡਾ। ਜਿਹੜੇ ਬੱਚੇ ਕਈ ਤੇ ਜਾਂਦੇ ਨੇ ਕਿ ਅਸੀਂ ਜਾਂਦੇ ਹੀ ਕੰਮ ਲੱਗ ਜਾਈਏ ਸਾਨੂੰ, ਤੇ ਕੰਮ ਅਹ, ਆਪਣਾ ਗ੍ਰੈਜੂਏਸ਼ਨ ਵਿੱਚ ਹੀ ਛੱਡ ਦਿੰਦੇ ਆ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਵੀ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਜੀ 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 ਦੇਖੋ, ਉਹ ਬੱਚੇ ਅਹ, ਆਪਣੇ ਅਹ, ਕਾਫੀ ਰਸਤੇ ਜਿਹੜੇ ਬੰਦ ਕਰ ਦਿੰਦੇ ਨੇ ਜਾਂਦਿਆਂ ਹੀ, ਜਦੋਂ ਵੀ ਆਪਣੀ ਜਿਹੜੀ ਜਿਸ ਵੀਜ਼ੇ ਕਰਕੇ ਤੁਸੀਂ ਗਏ ਹੋ, ਜਿਹੜੇ ਪਰਪਸ ਵਾਸਤੇ ਤੁਹਾਨੂੰ ਵੀਜ਼ਾ ਅੰਬੈਸੀ ਨੇ ਦਿੱਤਾ, ਜਦੋਂ ਤੁਸੀਂ ਉਹ ਪਰਪਸ ਹੀ ਨਹੀਂ ਅ, ਪੂਰਾ ਕਰਦੇ ਤੇ ਫਿਰ ਤੁਹਾਡਾ ਵੀਜ਼ਾ ਜਿਹੜਾ ਕੈਂਸਲ ਹੋ ਜਾਂਦਾ ਬੜੀ ਜਲਦੀ। ਅ, ਜੇ ਤਾਂ ਜਦੋਂ ਵੀ ਯੂਨੀਵਰਸਿਟੀ ਕੋਲੋਂ ਅੰਬੈਸੀ ਨੇ ਅ, ਅ, ਜਿਹੜੀ ਆ ਅ, ਕਿਆ ਕਹਿੰਦੇ ਆ ਕਿ ਉਹਦੇ ਕੋਲੋਂ ਪੁੱਛ ਪੜਤਾਲ ਕਰਨੀ ਆ ਕਿ ਜਿਹੜੇ ਬੱਚੇ ਆਏ ਆ, ਉਹ ਤੁਹਾਡੇ ਕੋਲ ਐਜ਼ ਏ ਸਟੱਡੀ ਕਰ ਰਹੇ ਆ, ਜਦੋਂ ਤੁਹਾਡਾ ਨੈਗੇਟਿਵ ਜਿਹੜਾ ਜਾਂਦਾ, ਅਟੈਂਡੈਂਸ ਜਿਹੜੀ ਜਾਂਦੀ ਆ ਅੰਬੈਸੀ ਨੂੰ, ਤੁਹਾਡਾ ਵੀਜ਼ਾ ਜਿਹੜਾ ਕੈਂਸਲ ਹੋ ਜਾਂਦਾ। ਫਿਰ ਤੁਸੀਂ ਚਾਹੇ ਉੱਥੇ ਕੰਮ ਕਰੋ, ਅ, ਜਿੰਨਾ ਮਰਜ਼ੀ ਚਿਰ ਕੰਮ ਕਰੋ, ਬਟ ਤੁਸੀਂ ਅ, ਤੁਹਾਡਾ ਵੀਜ਼ਾ ਜਿਹੜਾ ਵੈਲਿਡ ਨਹੀਂ ਰਹਿੰਦਾ। ਤੁਸੀਂ ਅ, ਮਤਲਬ ਆਪਣੇ ਜਿਹੜੇ ਪੀਆਰ ਵਾਲਾ ਜਿਹੜਾ ਤੁਹਾਡਾ ਸਟੈਪ ਆ, ਜਿਹੜਾ ਤੁਸੀਂ ਪਰਮਾਨੈਂਟ ਰੈਜ਼ੀਡੈਂਸੀ ਸੋਚ ਕੇ ਜਾਂਦੇ ਹੋ, ਉੱਥੋਂ ਤੱਕ ਨਹੀਂ ਪਹੁੰਚ ਪਾਉਂਦੇ ਤੁਸੀਂ।
ਅਹ ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜੇ ਬਾਹਰ ਬੱਚੇ ਜਾ ਰਹੇ ਆ, ਸਟੱਡੀ ਵਾਸਤੇ ਜਾ ਰਹੇ ਆ, ਕੀ ਸੰਦੇਸ਼ ਦੇਣਾ?
ਦੇਖੋ, ਅਹ ਪਹਿਲੀ ਗੱਲ ਤਾਂ ਇਹ ਕਿ ਤੁਸੀਂ ਜਿਹੜੀ ਵੀ ਕੰਟਰੀ ਚੂਜ਼ ਕਰ ਰਹੇ ਹੋ, ਠੀਕ ਹੈ, ਅਹ ਉਹਦੇ 'ਚ ਦੇਖੋ ਕਿ ਤੁਸੀਂ ਉੱਥੇ ਉੱਥੋਂ ਦੀ ਇਨਕਮ ਕਿੰਨੀ ਜਨਰੇਟ ਕਰ ਪਾਓਗੇ ਤੁਸੀਂ ਪੜ੍ਹਾਈ ਦੇ ਨਾਲ ਨਾਲ। ਉਹ ਸਾਰੇ ਤੁਸੀਂ ਹਾਲਾਤਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਸਟੱਡੀ ਕੰਟਰੀ ਚੂਜ਼ ਕਰੋ। ਕਿ ਉਹ ਤੁਸੀਂ ਦੇਖ ਲਓ ਕਿ ਉੱਥੇ ਜਾ ਕੇ ਤੁਸੀਂ ਅਹ ਜਿੰਨੀ ਫੀਸਾਂ ਅਹ ਤੁਸੀਂ ਇੱਥੋਂ ਪੇ ਕਰ ਦਿੱਤੀਆਂ, ਉਸ ਤੋਂ ਬਾਅਦ ਫਰਦਰ ਫੀਸਾਂ ਵੀ ਉੱਥੇ ਜਾ ਕੇ ਤੁਸੀਂ ਦੇਣੀਆਂ। ਸਟੱਡੀ ਜਿੰਨੇ ਚਿਰ ਦੀ ਤੁਸੀਂ ਇੱਥੇ ਅ, ਲੈ ਕੇ ਜਾ ਰਹੇ ਹੋ, ਜੇ ਸਪੋਜ਼ ਕਰੋ ਤੁਸੀਂ ਬੈਚਲਰ ਡਿਗਰੀ ਤੇ ਜਾ ਰਹੇ ਹੋ, ਤੇ ਇਹੀ ਰਿਕੁਐਸਟ ਹੈ ਤੁਹਾਨੂੰ ਕਿ ਪ੍ਰੋਪਰ ਬੈਚਲਰ ਡਿਗਰੀ ਉੱਥੇ ਕੰਪਲੀਟ ਕਰੋ। ਜੇ ਤੁਸੀਂ ਕੰਪਲੀਟ ਨਹੀਂ ਕਰ ਪਾ ਰਹੇ ਜਾਂ ਤੁਸੀਂ ਸੋਚ ਤੁਹਾਨੂੰ ਲੱਗਦਾ ਕਿ ਤੁਸੀਂ ਫੀਸਿਸ ਨਹੀਂ ਕੱਢ ਪਾਓਗੇ, ਤੇ ਫਿਰ ਤੁਸੀਂ ਉਸ ਕੰਟਰੀ 'ਚ ਜਾਓ ਹੀ ਨਾ। ਤੁਸੀਂ ਉਸ ਕੰਟਰੀ 'ਚ ਹੀ ਜਾਓ ਜਿੱਥੇ ਤੁਸੀਂ ਫਰਦਰ ਡਿਗਰੀ ਕੰਪਲੀਟ ਕਰ ਪਾਓਗੇ, ਪੈਸਾ ਕਮਾ ਕੇ ਫੀਸਾਂ ਪੇ ਕਰ ਪਾਓਗੇ, ਜਾਂ ਤੁਹਾਡੇ ਪਿੱਛੇ ਪੇਰੈਂਟਸ ਤੋਂ ਇੰਨੀ ਕੁ ਸਪੋਰਟ ਹੋਣੀ ਚਾਹੀਦੀ ਹੈ ਫਾਈਨੈਂਸ਼ੀਅਲੀ ਕਿ ਤੁਹਾਡੀਆਂ ਸਾਰੀਆਂ ਫੀਸਾਂ ਪੇ ਕਰ ਸਕਣ। ਫਿਰ ਹੀ ਤੁਹਾਡਾ ਸਟੱਡੀ ਕੰਪਲੀਟ ਕਰਨ ਦਾ ਫਾਇਦਾ ਹੈ।
Thank you ਜੀ, ਸਮਾਂ ਦੇਣ ਲਈ ਧੰਨਵਾਦ।
ਠੀਕ ਹੈ।